ਸੱਤ ਰੰਗ ਦੀ ਵਿੱਚ ਘੁੱਗੀਆਂ ਗਟਾਰਾਂ ਪਾਈਆਂ
ਪਾਈਆਂ ਦੂਜੀ
ਹਾਂ
ਨੀ ਵੈਲੀਆਂ ਨੇ ਵੈਲ ਛੱਡ ਤੇ ਨੀ ਤੂੰ ਵੀ ਛੱਡ ਦੇ ਯਾਰੀਆਂ ਲਾਈਆਂ।
ਬਾਜ ਮੈਂ ਕੱਢੂ
ਹਾਏ ਹਾਏ ਹਾਏ।
ਵੀ ਕੱਲੀ ਵੀਰਾ ਮੈਂ ਹੀ ਬੋਲਦੀ ਹੈ। ਹਾਂ, ਇੱਥੋਂ ਚੱਕ ਕੇ ਬਣਾ।
ਨੱਕ ਜਾ ਭਾਈ ਦਾ ਕੱਡਾ ਤੇਰਾ ਓਏ, ਉਹ ਆ ਜਾਂਦੀ ਮੋਬਾਈਲ 'ਚ। ਰਗੜ ਦੇ ਰਗੜ ਦੇ ਕਰਾ ਵੀ ਚੱਲ ਪਿਆ ਆਏ ਆਏ ਟੈਂ ਟੜੈਂ ਪ੍ਰਦਰਸ਼ਨਕਾਰੀ। ਉਹ ਪਰਾਂ ਨੂੰ ਦੇਖ ਬਾਈ। ਸਤਿ ਸ੍ਰੀ ਅਕਾਲ ਵੀ ਸਾਰੇ ਦੋਸਤਾਂ ਮਿੱਤਰਾਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ।
ਉੱਥੋਂ ਖੜੇ ਖੜੇ ਤੇ ਮੈਂ ਤੇਰੇ ਤੂੰ ਮੈਨੂੰ
ਅੱਜ ਵੀਡੀਓ ਬਣ ਰਹੀ ਹੈ ਬੁੱਗਰਾਂ ਜਿੱਥੇ ਪਹਿਲਾਂ ਬਣਦੀ ਹੁੰਦੀ ਤੁਸੀਂ ਪਹਿਲਾਂ ਸਟਾਰਟਿੰਗ 'ਚ।
ਸਮਝ ਗਿਆ ਗੱਲ
ਅੱਜ ਉਹ ਦੁਬਾਰੀ ਲੋਕੇਸ਼ਨ ਤੇ ਆਇਆ ਮੈਂ, ਫੇਰ ਪਰਾਂ ਹੋਊਗਾ, ਵਲੌਗ ਬਣਾਉਣਾ ਮੈਂ ਤਾਂ।
ਰਿਕਾਰਡ ਕਰ ਬਾਅਦ ਚੈੱਕ ਕਰ ਲੈ
ਬਾਕੀ ਵਲੌਗ ਹੈ ਜਿਹੜਾ ਪੂਰਾ ਹਾਸੀ ਵਾਲਾ ਹੋਊ ਤੇ ਵੀਡੀਓ ਵੀ ਪੂਰੀ ਐਨ ਧਮਾਕੇਦਾਰ ਹੋਊ ਹਾਸੀ ਵਾਲੀ। ਵਲੌਗ ਨੂੰ ਦੇਖੋ ਪੂਰਾ ਜੇ ਕੋਈ ਘਾਟ ਬਾਤ ਹੁੰਦੀ ਆ ਦੱਸਿਆ ਕਰੋ ਕਮੈਂਟ ਕਰਕੇ ਤੇ ਮਾੜਾ ਜਿਹਾ ਸ਼ੇਅਰ ਕਰ ਦਿਆ ਕਰੋ ਵੀਰ ਬਣ ਕੇ।
ਸਹੀ ਗੱਲ ਹੈ ਵੀ ਜਮਾਂ ਡੁੱਬਣ ਮੈਂ ਤੈਨੂੰ ਦਿੰਦਾ ਨਹੀਂ
ਜਿਹੜੇ ਆਏ ਨੇ ਨਵੇਂ ਉਹ ਕਰ ਲਿਓ ਸਬਸਕ੍ਰਾਈਬ। ਬਾਕੀ ਗੱਲਾਂ ਕਰਦੇ ਆਪਾਂ ਫੇਰ। ਟੈਂ ਟੜੈਂ ਟੜੜੜੜੜੜੜੜ
ਰਗੜਾ ਲਾਤੀ ਜਦੋਂ ਜੀ ਕਰਿਆ ਉਹ ਕਰਤਾ
ਮੈਨੂੰ ਤਾਂ ਐ ਲੱਗਦਾ ਜੀ ਜੀ ਕਹਿਣਾ ਜੀ ਜੀ ਹੀ ਕਹਿਣਾ, ਜੀ ਹੀ ਕਹਿਣਾ ਹੈ।
ਟੈਂ ਟੜੈਂ ਇਹਦਾ ਦੇਖੋ ਓਏ, ਆਏ ਹਾਏ ਆਏ ਹਾਏ ਤੂੰ ਵੀ ਕਿੱਥੇ ਚਮਕੀਲੇ ਤੇਰੀ?
ਤੂੰਬੀ ਤਾਂ ਯਾਰ ਤਾਰ ਤੋੜਤੀ ਆਉਣ ਸਾਰ ਤਾਰ ਤੋੜਤੀ ਮੇਰੀ ਤੂੰਬੀ ਦੀ ਇਹਨਾਂ ਨੇ ਕੁੜਤੀ ਸੱਤ ਰੰਗ ਦੀ ਵਿੱਚ ਘੁੱਗੀਆਂ ਗਟਾਰਾਂ
ਹੈਂ। ਹੈਂ। ਅੱਜ ਕਹਿੰਦੇ ਕੌਣ ਆਇਆ ਹੋਇਆ ਹੈ
ਪਾਈਆਂ
ਪਾਈਆਂ
ਹੈਂ?
ਦੂਜੀ ਬਾਜ ਮੈਂ ਕੱਢੂ
ਨੀ ਵੈਲੀਆਂ ਨੇ ਵੈਲ ਛੱਡ ਤੇ ਨੀ ਤੂੰ ਵੀ ਛੱਡ ਦੇ ਯਾਰੀਆਂ ਲਾਈਆਂ।
ਹਾਏ ਹਾਏ ਹਾਏ।
ਵੀ ਕੱਲੀ ਵੀਰਾ ਮੈਂ ਹੀ ਬੋਲਦੀ ਹੈ।
ਉਧਰ ਹੋ ਫਿਰਦਾ ਸਾਡਾ ਬੰਦਾ ਇੱਕ।
ਇਹਦੀ ਪੂਣੀ ਕਰਾਈ ਮੜੀ ਆਪਾਂ ਲੰਮੇ ਹੋ ਥੋੜਾ ਜਿਹਾ
ਅੱਜ ਆਪਾਂ ਪਹੁੰਚੇ ਹਾਂ ਬੁੱਗਰਾਂ ਨਹਿਰ ਵਾਲੇ ਬੁੱਗਰਾਂ।
ਓਏ ਭਾਈ ਇੱਥੇ ਇੱਥੇ ਆ ਉਰੇ ਬਾਜ ਕੱਟ ਜੂ ਬਾਜ ਇੱਥੇ ਕੱਟ।
ਜਮਾ ਸੇਧ ਚ ਆ ਜਾ, ਸੇਧ ਚ ਇੱਧਰ ਨੂੰ ਹੋ ਜਾ ਹੋਰ ਇਹਦੀ ਸੇਧ ਚ।
ਜੇ ਮਜ਼ਾ ਨਾ ਨਿਕਲਿਆ ਇਹਦਾ ਜਾਲ ਬਣਾ ਲਾਂਗੇ ਆਪਾਂ, ਮੱਛੀਆਂ ਦਾ ਫੜ ਹੀ ਲਵਾਂਗੇ ਦਸ ਕੁ।
ਹਾਂ,
ਭਗਾਵਾ ਨਿਕਲਿਆ ਕਾ ਹਾਂ।
ਹੈਂ?
ਕਲਾਕਾਰ ਅੱਜ ਸਾਈਕਲ ਤੇ ਦੇਖੋ ਇੱਧਰ। ਮੈਂ ਬਹੁਤ ਟਾਈਮ ਬਾਅਦ ਸਾਈਕਲ ਚਲਾਇਆ, ਮੇਰਾ ਦਮ ਚੜ ਗਿਆ। ਉਹ ਆਉਂਦਾ ਜਵਾਕ ਜਾ, ਉਹ ਰੇਸ ਲਾਉਣੀ ਆ ਆ ਜਾ, ਲਾਉਣੀਆਂ ਰੇਸ, ਆ ਜਾ, ਆ ਜਾ, ਲਾ ਰੇਸ, ਲੱਗ ਜੂ ਪਤਾ।
ਲਾਏਗਾ ਰੇਸ ਹੁਣ
ਲਾ ਲਾ।
ਕਿਹੜਾ ਛੋਟਾ ਹੁੰਦਾ ਸੀ ਜਦੋਂ ਮੈਂ।
ਲਾਉਣੀਆਂ ਰੇਸ ਅੱਜ ਘੈਂਟ ਲਾ ਮੈਨੂੰ।
ਫੁੱਲ ਹਲ ਕਮਾਂਡੋ ਵਾਲੇ ਵਾਂਗੂ ਹੁਣ ਇਦੋਂ ਬਾਅਦ ਕਮਾਂਡੋ ਚ ਜਾਊਂਗਾ, ਅੱਧੀ ਵਾਰ ਦੀ ਕਮਾਂਡੋ ਵਾਲੀ ਹੈ।
ਦੀਂਦਾ ਨਹੀਂ ਪਰ ਖੜ ਜਾ ਹੂੰ, ਇਧਰ ਆ ਸਾਡੇ ਦਰਮਿਆਨ H S O H S O Phaggan Singh ਰੋਹ ਬੜਾ ਪੈਂਦਾ ਬਾਈ ਦਾ ਯਾਰ, ਰੋਹ ਤਾਂ ਹਜੇ ਤਾਂ ਥੱਲੋਂ ਕਰੀਜ ਦਿਖਾਈ ਨਾ ਲੋਕਾਂ ਨੂੰ।
ਐਸਐਚਓ ਫੱਗਣ ਸਿੰਘ ਐਸਐਚਓ ਫੱਗਣ
ਉਹਦੇ ਵਾਲੀ ਗੱਲ ਕਹਿੰਦਾ ਟੈਟੂ ਤਾਂ ਕਹਿੰਦਾ ਦੁਨੀਆ ਬਣਾਉਂਦੀ, ਕਹਿੰਦਾ ਟੈਟੂ ਤਾਂ ਦੁਨੀਆ ਬਣਾਉਂਦੀ ਆ, ਪਰ ਆਹ ਗੱਭਰੂ ਨੇ ਚਿੱਤ ਖੁਸ਼ ਕਰਤਾ। ਵਾਹ ਓਏ ਗੱਭਰੂ ਆ ਜਿਉਂਦਾ ਰਹਿ। ਕਹਿੰਦਾ ਤੁਹਾਨੂੰ ਕਰੀਜ ਦਿਖਾਵਾਂਗੇ ਮੁੰਡੇ ਦੀ, ਦੇਖਿਓ ਤੁਸੀਂ। ਇੱਧਰ ਹਜੇ ਮੇਰਾ ਗੈਟਅਪ ਸੈੱਟ ਨਹੀਂ ਹੋ ਰਿਹਾ, ਹੌਲੀ ਹੌਲੀ ਹੋਊਗਾ ਕਿ ਨਹੀਂ ਰੱਬੇ?
ਹਾਂ, ਹਾਲੇ ਤਾਂ ਬਾਈ ਅੱਧਾ ਕੁ- ਹਾਲੇ ਤਾਂ ਡਾਕੀਆ ਜਾ ਬਣਿਆ। ਪੁਲਿਸ ਵਾਲਾ ਬਣੂ।
ਉਹ ਡਾਕ ਕੇ ਬਣਿਆ, ਪੈਂਟ ਜੀ ਅੱਡਦੀ ਆ ਮੇਰੇ ਸਮਝ ਹੀ ਨਹੀਂ ਆ ਰਿਹਾ ਕੀ ਕਰੀਏ ਕੀ ਪਾਵਾਂ
ਪਾ ਯਾਰ ਪਾ ਯਾਰ ਚੱਲੀਏ। ਪੈਂਟ ਚ ਹੀ ਡਾਲਾ ਇੱਥੋਂ।
ਕੋਈ ਪਾਲਾ ਜਿਹੜੀ ਪਈ ਆ ਸਾਹਮਣੇ ਪਈ ਆ ਪਿੰਡ ਜੀ।
ਉੱਚੀਆਂ ਨੇ ਯਾਰ ਪੀੜੀਆਂ ਵਾਲੀਆਂ ਨੇ ਮੋਟੇ ਵਾਲੇ ਹੋ ਗਏ ਕੁਛ ਤਾਂ ਖਾ ਖਾ ਕੇ।
ਉੱਚੀਆਂ ਨੇ ਗੱਲਾਂ ਉੱਚੀਆਂ ਨੇ ਗੱਲਾਂ
ਉੱਚੀਆਂ ਤਾਂ ਗੱਲਾਂ ਦਾ ਕਾਨੂੰਨ ਨੇ ਪੈਂਟ ਹੀ ਨੇ ਉੱਚੀਆਂ ਤੁਹਾਡੀਆਂ। ਪਰ ਤਿਆਰ ਹੈ?
ਮੈਂ ਪ੍ਰੋਪਰ ਤਿਆਰ ਆ ਰਾਤ ਡਿਊਟੀ ਤੇ ਲੇਟ ਹੋਣ ਕਰਕੇ ਆਹ ਬੂਟ ਫਿਰ ਉਹ ਹੋ ਗਿਆ ਰਾਤ ਨਾਕੇ ਤੇ ਨਾ।
ਅੱਛਾ।
ਤਾਂ ਕਰਕੇ ਟਾਈਮ ਨਹੀਂ ਲੱਗਿਆ ਬੈਲਟ ਅੰਦਰ ਜ਼ਿਆਦਾ ਨਹੀਂ ਹੈਗਾ ਇੰਨਾ ਜ਼ਿਆਦਾ ਤਾਂ ਐਡੇ ਦਿਮਾਗ ਵਾਲੇ ਹੁੰਦੇ ਸੀ ਹੋਰ ਕਾਸੇ ਚਲਾਉਂਦੇ ਇੱਥੇ ਕਾਹਨੂੰ ਧੱਕੇ ਖਾਂਦੇ ਵਧੀਆ ਹੁੰਦੇ ਤੇ ਹੁੰਦੇ ਸਿਪਾਹੀ ਆ ਹਾਲ ਤੱਕ।
ਠੀਕ ਆ ਠੀਕ ਆ ਬੈਲਟ ਨੰਬਰ ਤੇਰਾ? ਹੈਂ। ਅੱਛ- ਅੱਛਾ ਹਾਂ। ਸਫਾਈਆਂ ਆ ਬੂਟਾਂ ਦਾ ਕੀ ਕਹਿੰਦਾ ਨਾਈਕੀ ਦੇ ਬਾਹਰ ਰੱਖੇ ਨੇ ਬੂਟ ਤੈਨੂੰ ਕੁੱਟਣਗੇ ਨਹੀਂ ਤੈਨੂੰ ਮੁਲਾਜ਼ਮ ਵੱਡੇ।
ਸਿਪਾਹੀ ਭਰਤੀ ਹੋਏ ਤੇ ਸਿਪਾਹੀ ਆ ਹਾਲ ਤੱਕ ਹੈਂ। ਕਾਹਨੂੰ ਤੇਰੇ ਮੇਰੇ ਵਰਗੇ ਦੇ ਇਹ ਫੜਾਏ ਹੋਏ ਨੇ ਕਿਸੇ ਦੇ ਤਾਂ ਜਿਹੜੇ ਫਸ ਗਏ ਉਹੀ ਪਾ ਲਏ 24 ਘੰਟੇ ਤਾਂ ਡਿਊਟੀ ਤੇ ਰਹਿੰਦੇ ਸੀ ਅਸੀਂ ਕਿਹੜਾ ਘਰੇ ਜਾਂਦੇ ਹੈ ਪਾਪੀ ਸਾਹਿਬ ਲਾ।
ਅੱਛਾ। ਠੀਕ ਆ ਠੀਕ ਆ। ਹਾਂ। ਉਹ ਵਰਦੀ ਤੇਰੇ ਵੀ ਜੱਜ ਗਈ।
ਵਰਦੀ ਇਹਦੇ ਇਹਦੇ ਹਿਸਾਬ ਨਾਲ ਤਾਂ ਮੈਂ ਪੰਜਾਬ ਸਰਕਾਰ ਤੇ ਜੱਜ ਕੇਸ ਲਾ ਦਾਂ ਵੀ ਮੈਨੂੰ ਨੌਕਰੀ ਮਿਲਣੀ ਚਾਹੀਦੀ ਮੈਨੂੰ ਮਿਲੂਗੀ 100% ਮਿਲੂਗੀ ਜੇ ਮੈਂ ਕਹਦਾ ਵੀ ਢਿੱਡ ਦੇ ਹਿਸਾਬ ਨਾਲ ਮੈਂ ਡਿਜ਼ਰਵ ਕਰਦਾ।
ਹਾਂ ਅ, ਹੋਰ
ਹੁੰਦਾ ਨਹੀਂ ਹੈਗਾ ਵੀ ਇੱਕ- ਇੱਕ ਖਿਡਾਰੀ ਕੋਟਾ ਹੁੰਦਾ ਹੈ। ਇਹ ਢਿੱਡ ਕੋਟਾ ਵੀ ਚਾਹੀਦਾ ਜਦੋਂ ਸਾਰੇ ਪੰਜਾਬ ਪੁਲਿਸ ਦੇ ਨੇ ਹਨਾ
ਠੀਕ ਆ ਠੀਕ ਆ ਬਸ ਬਸ ਠੀਕ ਆ ਠੀਕ ਆ ਬਹੁਤ ਵਧੀਆ ਬਹੁਤ ਸੋਹਣਾ। ਬਹੁਤ ਸੋਹਣਾ ਟਰੈਕਟਰ ਚਲਾਉਂਦਾ। ਰੇਸ ਲਾਉਣੀ ਆ?
ਆਪਣੋ ਦੀ ਉੱਤੇ ਦੀ ਝਾੜ ਦੋ ਬਈ ਮੈਂ
ਹੈਂ? ਰੇਸ ਲਾਉਣੀ ਆ? ਓਹੋ ਦਾ ਪਰਾਂ ਜਾਓ ਓਹੋ। ਆਪਾਂ ਤਾਂ ਜਾਈ ਜਾਂਦੇ ਆ ਦੇ। ਆਹ ਲੱਤਾਂ ਤਾਂ ਦੇਖ ਲੈ ਕਿੱਡੀਆਂ ਕਿੱਡੀਆਂ ਨੇ। ਕੀ ਦੇ ਗਿਆ? ਓਏ ਆ ਜਾ। ਲਾ ਰੇਸ ਆ ਜਾ। ਉਹ ਫੜ ਗਿਆ ਤਾਂ ਮਸ਼ੀਨੇ 'ਚ ਫਾਲਟ ਪੈ ਗਿਆ ਉਹਦਾ। ਹੋ ਹੋ। ਦਮ ਚੜ ਗਿਆ ਯਾਰ।
ਕੇ ਚੰਗਾ।
ਆ ਹੋ ਗਿਆ ਸਵਾਰ ਉਹ ਲੱਭਦਾ ਫਿਰਦਾ ਹੁਣ। ਲੱਭ ਲੱਭ। ਥੱਲੇ ਗੋਤਾ ਮਾਰ ਥੱਲੇ।
ਚਾਦਰੇ ਚ ਕੁੰਡੀ ਨਾ ਪਾਇਆ
ਉਹ ਪਰਾਂ ਨੂੰ ਦੇਖ ਵਿਚਾਲੇ ਜੇ ਯਾਰ ਥੱਲੇ ਜਾ ਗਿਆ ਓਏ। ਆਹ ਦੇ ਦੂਜਾ ਵੀ ਚੱਲ ਪਿਆ ਆਏ ਆਏ। ਟੈਂ ਟੜੈਂ। ਪ੍ਰਦਰਸ਼ਨਕਾਰੀ। ਉਹ ਪਰਾਂ ਨੂੰ ਦੇਖ ਬਾਈ। ਹੋਰ। ਉਹਦਾ ਥੱਲੇ ਬਾਗੀ ਯਾਰ ਜਮਾ ਥੱਲੇ ਬਾਗੀ ਫਿਰ ਉਹਦਾ ਪਾਣੀ ਨਾਲ। ਆਹ ਦੇ ਦਮ ਚੜ ਜੂ ਤੇਰਾ ਰਹਿਣ ਦੇ ਤੂੰ ਓਏ।
ਹੈ ਨਹੀਂ ਓਏ।
ਓਹੋ।
ਤਾਂ ਆਉਣੀ ਚਾਹੀਦੀ ਆ।
ਬਾਈ ਪਾਣੀ ਨਾਲ ਉਹ ਹੋ ਗਿਆ ਬਾਜਨਾ।
ਗਿੱਲੀ ਹੋ ਕੇ ਬਾਈ ਥੱਲੇ ਵਗ ਗਈ ਉਹ ਤਾਂ ਹੁਣ।
ਹੋਰ।
ਅੱਗੇ ਤੂੰ ਕੀ ਕਰੋਗੀ?
ਸਾਲਾ ਮਗੇ ਦਾ।
10 ਵਾਰੀ ਰੀਟੇਕ ਕਰਤਾ ਇਦੂ ਪਹਿਲਾਂ। ਸੀਨ ਹੀ ਨਹੀਂ ਕਰਦੇ ਸੀਨ ਹੀ ਨਹੀਂ ਕਰਦੇ। ਇਧਰ ਆਡੀਅੰਸ ਆ ਹੋਰ ਕਿਵੇਂ ਹੋ? ਠੀਕ ਹੋ? ਬੋਗਰਾਂ ਦੀ ਮੰਡੀ ਤੇ। ਗਾਈ ਦੁਬਾਰੇ ਗਾਈ ਗਾਣਾ ਮੜਿਆ
ਟੋਪ ਦੇ ਬਾਰੇ ਨੂੰ ਪਾਇਆ ਵੇ ਹੋਇਆ ਵੱਡੀਆਂ ਜ਼ਕੀਨਾ ਵੱਡੀਆਂ ਜ਼ਕੀਨਾ ਆ ਬਾਜ਼ਾਰ ਲੜੀ ਆ।
ਹਾਂ ਦੁਬਾਰੇ ਦੁਬਾਰੇ ਕੂੰ ਕੂੰ ਦੁਬਾਰੇ ਕਰਦੇ। ਓਏ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ ਦੂਜੇ ਲਲਕਾਰੇ ਅੰਦਰ।
ਐਂ ਕਰੀ।
ਆ ਇੱਥੇ ਚੱਕ ਓਏ ਕਿਉਂ ਓਏ? ਕੋਚ ਨਾਲ ਹੋਇਆ ਉਹ ਨਹੀਂ ਹੁੰਦਾ ਸੀ ਫਿਰ ਇਹ।
ਉਹ ਨਾਲ ਹੋਇਆ
ਹੁਣ ਬੰਦ ਕਰ ਦੇ ਛਾਲ ਬਾਈ ਫੇਰ ਅੱਧਾ ਘੰਟਾ ਖੌਜਣੀ ਜਾਇਓ।
ਸਮਝ ਗਿਆ?
ਹੁਣ ਬੰਦ ਕਰ ਦੋ ਅੱਧਾ ਘੰਟਾ ਫੇਰ ਖੌਜਣੀ ਜਾਇਓ ਮੈਂ ਤਾਂ ਚਲਾਇਆ ਤੀ ਇਹ।
ਆ ਜਾਓ ਫਿਰ ਲਾਡੀ ਉਹ ਬਈ ਕੈਮਰਾ ਚੱਕੀ
ਹਾਂ ਇੱਥੋਂ ਚੱਕ ਕੇ ਬਣਾ।
ਨੱਕ ਜਾ ਭਾਈ ਦਾ ਕੱਡਾ ਤੇਰਾ ਓਏ ਉਹ ਆ ਗਿਆ ਦੀ ਮੋਬਾਈਲ ਤੇ। ਰਗੜ ਦੇ ਰਗੜ ਦੇ ਕਰਾਂ ਮਿੰਟ ਮਾਰ। ਅੱਜ ਅੱਜ ਰਗੜ ਦੂ ਬਈ ਇਹ।
ਹੈ?
ਰਗੜ ਦੂ ਅੱਜ ਅੱਜ ਹੈ?
ਮੁਸ਼ਕਲ ਹੈ ਤੜਕਾ ਹੋ ਜੂ।
ਤੜਕਾ ਹੋ ਜੂ। ਹੋ ਗਿਆ ਦੂਰ ਬਾਬਾ ਵੀ।
ਤੂੰ ਰਗੜ ਲੈ ਤੇਰੇ ਕਿਹੜਾ ਹੱਥ ਵੱਡੇ ਹੋਏ ਨੇ ਟੋਕੇ ਵਾਲੀ ਚਾਏ ਹੋਏ ਨੇ।
ਮੈਂ ਤਾਂ ਵੀ ਇੱਧਰ ਆ ਆਪਣੀ ਤਾਂ ਡਿਊਟੀ ਆ ਹੋ ਰਿਹਾ ਇੱਥੇ।